ਵਾਇਗੁਰੂ ਜੀ ਦਾ ਖਾਲਸਾ ਵਾਇਗੁਰੂ ਜੀ ਦੀ ਫਤਿਹ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜੇ 2 ਤਰੀਕ ਨੂੰ ਹੁਕਮਨਾਮੇ ਸੁਨਾਏ ਗਏ ਸਨ ਉਹਨਾਂ ਹੁਕਮਨਾਮਿਆਂ ਨੂੰ ਲੈ ਕੇ ਸਮੁੱਚੀਆਂ ਸੰਗਤਾਂ ਵਿੱਚ ਪੰਥ ਦੇ ਹਤਿਆਸ਼ੀਆਂ ਦਰਮਿਆਨ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਪੈਰੋਕਾਰਾਂ ਵਿੱਚ ਬਹੁਤ ਇੱਕ ਆਸ ਵੱਜੀ ਸੀ ਕਿ ਉਹਨਾਂ ਸ਼੍ਰੋਮਣੀ ਅਕਾਲੀ ਦਲ ਦੁਆਰਾ ਪੁਨਰ ਸੁਰਜੀਤੀ ਵੱਲ ਵਧੂਗਾ ਤੇ ਟਕੜਾ ਹੋ ਕੇ ਤੇ ਪੰਜਾਬ ਦੀ ਤੇ ਪੰਥ ਦੀ ਅਗਵਾਈ ਕਰੂਗਾ ਉਸ ਹੁਕਮਨਾਮਿਆਂ ਨੂੰ ਲੈ ਕੇ ਬਹੁਤ ਜਜ਼ਬਾ ਪੈਦਾ ਹੋਇਆ ਸੀਗਾ ਸਮੁੱਚੇ ਸੰਗਤਾਂ ਵਿੱਚ ਤੇ ਸਾਰਿਆਂ ਦਾ ਇਹ ਮੰਨ ਕਰਦਾ ਸੀ ਕਿ ਅਸੀਂ ਹਣ ਸ਼੍ਰੋਮਣੀ ਕਾਲੀ ਦਲ ਭਰਤੀ ਦੇ ਵਿੱਚ ਉਸ ਮਹਿੰਮ ਵਿੱਚ ਸਾਥ ਦੇਣਾ ਆ ਉਸ ਭਰਤੀ ਨੂੰ ਲੈ ਕੇ ਕੱਲ ਤੱਕ ਸਾਹਿਬ ਵੱਲੋਂ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ ਤੇ ਜਿਸ ਕਮੇਟੀ ਦੀ ਜ਼ਿੰਮੇਵਾਰੀ ਲਈ ਸੀ ਕਿ ਉਹ ਪਾਰਦਰਸ਼ਤਾ ਦੇ ਨਾਲ ਸਹੀ ਤੰਗ ਤਰੀਕੇ ਦੇ ਨਾਲ ਜੈਜ ਭਗਤੀ ਕਰਾਵੇ ਤਾਂ ਕਿ ਸ਼੍ਰੋਮਣੀ ਕਾਲੀ ਦਲ ਦਾ ਜਿਹੜਾ ਹੈਗਾ ਜਥੇਬੰਦ ਦਾ ਕਾਂਚਾ ਦੁਆਰਾ ਤੋਂ ਕਾਇਮ ਹੋ ਸਕੇ ਤੇ ਪ੍ਰਧਾਨ ਦੀ ਚੋਣ ਉਹ ਕਮੇਟੀ ਸਾਰੀ ਪ੍ਰਕਿਰਿਆ ਪੂਰੀ ਕਰਕੇ ਕਰਵਾ ਸਕੇ ਸਾਨੂੰ ਇਹ ਪਤਾ ਲੱਗਾ ਆਪਾਂ ਦੇਖਦੇ ਹਾਂ ਵੀ ਸਾਰੇ ਕਿ ਕਈ ਦਿਨਾਂ ਤੋਂ ਸ਼੍ਰੋਮਣੀ ਕਾਲੀ ਦਲ ਨੇ ਆਪਣੇ ਤੌਰ ਤੇ ਪੱਤੇ ਸ਼ੁਰੂ ਕੀਤੀ ਆ ਜਾਂ ਆਪਣੇ ਜਿਹੜੇ ਆਗੂਆਂ ਦੀ ਜਨੂਹਾਰੀ ਲਾ ਕੇ ਅੱਜ ਜੋ ਇਹ ਜਾਣਕਾਰੀ ਸਾਨੂੰ حاصل ਹੋਈ ਹੈ ਕਿ ਦਾਸ ਦੀ ਵੀ ਜ਼ਿੰਮੇਵਾਰੀ ਉਹਨਾਂ ਨੇ ਫਰੀਦਕੋਟ ਜ਼ਿਲ੍ਹੇ ਦੇ ਅਬਜ਼ਰਵਰ ਵਜੋਂ ਲਈ ਹੈ ਅਸੀਂ ਸੰਗਤਾਂ ਨੂੰ ਇਹ ਬਿਲਕੁਲ ਸਾਫ਼ ਤਰੀਕੇ ਦੇ ਨਾਲ ਇਹ ਦੱਸਣਾ ਚਾਹੁੰਦੇ ਆ ਕਿ ਅਸੀਂ ਸਾਰੇ ਕਮੇਟੀ ਦੇ ਮੈਂਬਰ ਨੇ ਜਾਂ ਮੈਂ ਆਪਣੇ ਵੱਲੋਂ ਆਪਣੀ ਗੱਲ ਕਰਾਂ ਕਿ ਅਸੀਂ ਅਕਾਲਤਖਸਾਲ ਦੇ ਹੁਕਮਨਾਮਿਆਂ ਤੇ ਉੱਪਰ ਪੂਰਾ ਤੌਰ ਤੇ ਪਹਿਰਾ ਧਮਾਂਗੇ ਸਾਨੂੰ ਅਕਾਲ ਤਖਤ ਸਾਹਿਬ ਤੋਂ ਉੱਪਰ ਹੋਰ ਕੋਈ ਨਹੀਂ ਹੈਗਾ ਤੇ ਇਹ ਜਿਹੜੀ ਭਰਤੀ ਆ ਇਹ ਅਕਾਲ ਤਖਤ ਸਾਹਿਬ ਦੀ ਬਣਾਈ ਹੋਈ ਕਮੇਟੀ ਜਿਹਨੂੰ ਅਕਾਲ ਤਖਤ ਸਾਹਿਬ ਦੀ ਮਾਨਤਾ ਆ ਉਸ ਕਮੇਟੀ ਦੇ ਤਹਿਤ ਭਰਤੀ ਸ਼੍ਰੋਮਣੀ ਅਕਾਲੀ ਦਲ ਦੀ ਹੋਣੀ ਚਾਹੀਦੀ ਹੈ ਤੇ ਅਕਾਲੀ ਦਲ ਨੇ ਜਿਹੜਾ ਆਪਣਾ ਆਪਣੀ ਮੁਹਿਮ ਵਧੀ ਆ ਉਹ ਇੱਕ ਤਰ੍ਹਾਂ ਦਾ ਇਹ ਹੁਕਮਾਂ ਦੇ ਜਾਂ ਅਲੰਗ ਨਾ ਆ ਅਕਾਲ ਤਖਤ ਸਾਹਿਬ ਦੇ ਜਿਹੜੇ ਹੁਕਮਨਾਮੇ ਆ ਤੋਂ ਪਾਸੇ हट ਕੇ ਕਰ ਰਹੇ ਨੇ ਤੇ ਇਹਦੇ ਨਾਲ ਇੱਕ ਧਰਮ ਸੰਕਟ ਬਣਿਆ ਹੋਇਆ ਆ ਜਿਹੜੇ ਕਮੇਟੀ ਦੇ ਮੈਂਬਰ ਆ ਉਹਨਾਂ ਦਰਮਿਆਨ ਵਿੱਚ ਵੀ ਅਤੇ ਸਮੁੱਚੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਦਰਮਿਆਨ ਅਤੇ ਲੀਡਰਸ਼ਿਪ ਦਰਮਿਆਨ ਇਸ ਸੰਕਟ ਨੂੰ ਨਹੀਂ ਸੀ ਲੈਵਾ ਚਾਹੀਦਾ ਤੇ ਆਪਾਂ ਨੂੰ ਵਕਾਲਤਖਾਨੇ ਦੇ ਹੁਕਮਨਾਮਿਆਂ ਦੀ ਇਨਬੰਨ ਪਾਲਣਾ ਕਰਨੀ ਚਾਹੀਦੀ ਸੀਗੀ ਤਾਂਕਿ ਅਕਾਲੀ ਦਲ ਹੋਰ ਤਕੜਾ ਹੋ ਕੇ ਤੇ ਹੋਰ ਮਜ਼ਬੂਤ ਹੋ ਕੇ ਅੱਗੇ ਵਧਾ ਅਸੀਂ ਧਾਮੀ ਸਾਹਿਬ ਨੂੰ ਜਿਹੜੇ ਇਸ ਕਮੇਟੀ ਦੇ ਮੁਖੀ ਨੇ ਉਹਨਾਂ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਜਿਹੜੇ ਹੈਗੇ ਆ ਇਸ ਕਮੇਟੀ ਦੀ ਮੀਟਿੰਗ ਸਦੋਂ ਤੇ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਨੂੰ ਲਾਗੂ ਕਰਨ ਵਾਸਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਤੇ ਹਰ ਪੰਥਦਰਦੀ ਨੂੰ ਸ਼੍ਰੋਮਣੀ ਕਾਲੀ ਦਲ ਦੇ ਮੈਂਬਰ ਨੂੰ ਵਰਕਰ ਨੂੰ ਲੀਡਰ ਨੂੰ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੀ ਪਾਲਣਾ ਇਨ ਬਿਨ ਕਰਨੀ ਚਾਹੀਦੀ ਹੈ ਉਹਦੇ ਵਿੱਚ ਕੋਈ ਤਿਲਮਟ ਨਹੀਂ ਹੋਣੀ ਚਾਹੀਦੀ ਤੇ ਇਸ ਕਮੇਟੀ ਦੀ ਮਾਨਤਾ ਨੂੰ ਨਹੀਂ ਕਟਾਉਣਾ ਚਾਹੀਦਾ ਕਮੇਟੀ ਦੇ ਜਿਹੜੇ ਮੈਂਬਰਾਂ ਨੇ ਬੜੇ ਸਤਿਕਾਰਯੋਗ ਨੇ ਆਪਣੇ ਆਪਣੇ ਤੌਰ ਤੇ ਪਹਿਲਾਂ ਹੀ ਆਪਣਾ ਜਿਹੜਾ ਸਟੈਂਡ ਆ ਜਨਤਕ ਤੌਰ ਤੇ ਉਹਨੇ ਸਪਸ਼ਟ ਕੀਤਾ ਆ ਕਿ ਅਸੀਂ ਸਾਰੇ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੇ ਉੱਪਰ ਪਹਿਰਾ ਦੇਵਾਂਗੇ ਤੇ ਸਾਨੂੰ ਉਸ ਤੋਂ ਉੱਪਰ ਕੋਈ ਹੋਰ ਨਹੀਂ ਆਦੇਸ਼ ਹੈਗਾ ਇਸ ਲਈ ਅਸੀਂ ਸਮੂਹੀਆਂ ਸੰਗਤਾਂ ਨੂੰ ਅੰਤਦਰਧੀਆਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਵਰਕਰਾਂ ਨੂੰ ਇਹ ਅਪੀਲ ਕਰਦੇ ਆ ਤੇ ਧਾਮੀ ਸਾਹਿਬ ਨੂੰ ਵੀ ਬੇਨਤੀ ਕਰਦੇ ਆ ਕਿ ਇਹ ਜਿਹੜੀ ਭਰਤੀ ਆ ਸ਼੍ਰੋਮਣੀ ਅਕਾਲੀ ਦਲ ਦੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੇ ਮੁਤਾਬਕ ਹੋਣੀ ਚਾਹੀਦੀ ਹੈ ਉਸ ਤੋਂ ਬਾਹਰ ਜਾ ਕੇ ਕਿਸੇ ਨੂੰ ਪੱਤੀ ਕਰਮੀ ਨਹੀਂ ਚਾਹੀਦੀ ਤਾਂ ਉਹ ਸੰਗਤਾਂ ਨੇ ਮੰਨਤਾ ਨਹੀਂ ਦੇਣੀ ਤੇ ਮੈਂ ਆਪਣੇ ਵੱਲੋਂ ਸਪਸ਼ਟ ਤੌਰ ਤੇ ਕਹਿਣਾ ਚਾਹੁੰਦਾ ਹਾਂ ਕਿ ਅਸੀਂ ਅਕਾਲ ਤਖਤ ਸਾਹਿਬ ਦੀ ਜਿਹੜੀ ਕਮੇਟੀ ਹੈ ਉਹਦੇ ਨਾਲ ਖੜੇ ਆ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਕਰਾਂਗੇ ਤੇ ਅਸੀਂ ਅਕਾਲ ਤਖਤ ਸਾਹਿਬ ਦਾ ਜਿਹੜਾ ਸਾਡਾ ਸਿਧਾਂਤ ਹੈ ਮਿਹਰੀ ਪੀੜਾ ਜਿਹੜਾ ਸਾਡਾ ਸੰਕਲਪ ਆ ਸਾਡੀਆਂ ਰਵੈਤਾਂ ਨੇ ਸਾਡੀਆਂ ਪਰੰਪਰਾਵਾਂ ਨੇ ਅਸੀਂ ਕਦੇ ਵੀ ਉਹਨਾਂ ਨੂੰ ਕੋਈ ਆਂਚ ਨਹੀਂ ਆਉਣ ਦੇਵਾਂਗੇ ਨਾ ਕੋਈ ਉਹਦੇ ਵਿੱਚ ਕਮਜ਼ੋਰੀ ਹੋਊਗੀ ਪੂਰੇ ਆਪਣੇ ਤਨਮਨ ਦੇ ਨਾਲ ਅਸੀਂ ਗੱਲ ਤੱਕ ਸਾਹਿਬ ਦੇ ਹੁਕਮਾਂ ਦੀ ਪਾਲਣਾ ਕਰਾਂਗੇ ਤੇ ਸਾਡਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੀ ਕੋਈ ਜ਼ਿੰਮੇਵਾਰੀ ਲਈ ਹੈ ਸਾਨੂੰ ਉਹਦਾ ਸਾਡਾ ਕੋਈ ਸਬੰਧ ਨਹੀਂ ਹੈ ਇਸ ਲਈ ਇਹ ਬੇਨਤੀ ਕਰਦੇ ਅਖੀਰ ਵਿੱਚ ਸਮੂਹ ਸੰਗਤਾਂ ਨੂੰ ਪੰਜ ਦਰਦਿਆਂ ਨੂੰ ਕਿ ਤਗੜੇ ਹੋ ਕੇ ਆਪਾਂ ਇਸ ਅਕਾਲ ਤਖਸਾਲ ਦੇ ਕਮੇਟੀ ਮੰਨਤਾ ਆ ਉਹਨੂੰ ਬਰਕਰਾਰ ਰੱਖੀਏ ਤੇ ਆਪਾਂ ਵਰਤੀ ਉਸ ਤਰੀਕੇ ਨਾਲ ਕਰਾਈਏ ਜਿਸ ਭਾਵਨਾ ਦੇ ਨਾਲ ਸਾਨੂੰ ਉਥੋਂ ਅਕਾਲ ਤਖਸਾਲ ਤੋਂ ਹੁਕਮਨਾਮੇ ਆਏ ਸਨ ਸਾਨੂੰ ਉਥੋਂ ਅਕਾਲ ਤਖਸਾਲ ਤੋਂ ਆਦੇਸ਼ ਜਾਰੀ ਹੋਏ ਸਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ